ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਜੀ ਆਪਾਂ ਵੀ ਠੀਕ ਹਾਂ। ਤੇ ਤੁਹਾਡਾ ਸਵਾਗਤ ਹੈ ਜੀ ਨਵਨੀਤ ਕੌਰ ਚੈਨਲ ਤੇ ਜੀ। ਜੇਕਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਜੀ ਅੱਜ ਆਪਣੇ ਕੰਮ ਕਾਰ ਜਿਹੜਾ ਸਾਰਾ ਨਿਬੇੜ ਲਿਆ, ਕੱਪੜੇ ਲੀੜੇ ਦਾ ਵੀ। ਤੇ ਇੱਧਰ ਭੈਣ ਜੀ ਆਉਂਦੇ ਆ। ਤੁਸੀਂ ਸਿਰ ਸੁਰ ਵਹਾਉਣਾ ਨਹੀਂ ਕਾਕਾ ਜੀ?
ਨਹੀਂ।
ਕਿਉਂ? ਆਏ ਨੂੰ ਮਿਲਿਆ ਜੀ ਤੀਆਂ ਦੇ ਫੰਕਸ਼ਨ ਤੇ। ਉਰੇ ਲੈ ਕੇ ਆ।
ਛਤਰੀ।
ਤੀਆਂ ਦਾ ਫੰਕਸ਼ਨ ਸੀਗਾ ਇਹਨਾਂ ਦੇ ਸਕੂਲ ਦੇ ਵਿੱਚ ਤੇ ਇਹਨੂੰ ਉੱਥੇ ਮਿਲਿਆ ਵਾ। ਦੇ ਕੇ ਆ ਪਾਪਾ ਨੂੰ ਤੌਲੀਆ। ਐਂ ਹੀ ਰੱਖ ਦੇ। ਅੱਜ ਜੀ ਆਪਣੇ ਆਉਣਾ ਰਿਸ਼ਤੇਦਾਰ ਤੇ ਤੁਹਾਨੂੰ ਵੀ ਮਿਲਾਉਂਦੇ ਆਪਾਂ ਉਹਨਾਂ ਦੇ ਨਾਲ, ਦੱਸਦੇ ਹਾਂ ਕਿ ਕੌਣ ਆ ਤੇ ਕੌਣ ਆਇਆ ਵਾ।
ਮਹਿੰਦੀ। ਪਹਿਲਾਂ ਤਾਂ ਬਹੁਤ ਗੂੜ੍ਹੀ ਚੜ੍ਹੀ ਹੋਈ ਸੀ, ਹੈ ਨਾ ਮੰਮਾ?
ਫਿੱਕੀ ਹੋ ਗਈ ਹੁਣ ਥੋੜੀ ਜਿਹੀ।
ਉਹ ਕਾਲੀ ਹੋਈ ਪਈ ਸੀ ਐਨ।
ਰੋਟੀ ਪਾਣੀ ਦਾ, ਦਾਲ ਸਬਜ਼ੀ ਦਾ ਮੈਂ ਨਿਬੇੜ ਲਿਆ ਸੀਗਾ। ਤੇ ਅੱਜ ਪਹਿਲਾਂ ਵੀਡੀਓ ਤਾਂ ਨਹੀਂ ਬਣਾ ਹੋਈ ਕੋਈ, ਕਿਉਂਕਿ ਕੰਮ ਬਹੁਤ ਜ਼ਿਆਦਾ ਸੀਗਾ ਤਾਂ ਕਰਕੇ। ਇੱਕ ਨਾ ਫਿਰ ਤੁਹਾਨੂੰ ਪਤਾ ਹੀ ਆ, ਇੱਧਰ ਆਪਣੀ ਸਬਜ਼ੀ ਬਣਦੀ ਆ ਕਾਲੇ ਚਨੇ ਤੇ ਇੱਧਰ ਆਪਾਂ ਨੇ ਮਿੱਠੇ 'ਚ ਬਣਾਈਆਂ ਨੇ ਸੇਵੀਆਂ। ਤੇ ਤੁਹਾਨੂੰ ਪਤਾ ਵੀ ਇਕੱਲੇ ਕਰਕੇ ਨਾ ਫਿਰ ਥੋੜਾ ਜਿਹਾ ਔਖਾ ਹੋ ਜਾਂਦਾ ਵਾ। ਸਾਫ ਸਫਾਈ ਦਾ ਆਪਣਾ ਜਿਹੜਾ ਸਾਰਾ ਨਿਬੜ ਗਿਆ। ਫਿਰ ਮੈਨੂੰ ਐ ਹੁੰਦਾ ਵੀ ਜਦੋਂ ਕਿਸੇ ਨੇ ਆਉਣਾ ਹੁੰਦਾ ਨਾ, ਵੀ ਫਟਾਫਟ ਕੰਮ ਨਿਬੇੜ ਦਈਏ, ਫਿਰ ਜਿਹੜਾ ਆਪਣਾ ਬਾਕੀ ਬਣਾਵਾਂਗੇ। ਹਾਏ ਹਾਏ, ਨੀ ਤੂੰ ਕਿੱਥੇ ਚੱਲੀ? ਨੀ ਤੂੰ ਕਿੱਥੇ ਚੱਲੀ? ਆ ਪਰਸ, ਚੁੰਨੀ, ਜੁੱਤੀ ਰਹਿ ਗਈ। ਐ ਕਾਟੋ, ਜੁੱਤੀ ਰਹਿ ਗਈ। ਆ ਜੁੱਤੀ ਆਰੇ ਸਾਡੇ ਵੀ ਪਾਈ ਹੋਈ ਆ, ਆਹ ਦੀਦੀ ਦੇ ਵੀ ਪਾਈ ਹੋਈ ਆ। ਤੇਰੀ ਕਿੱਥੇ ਆ? ਹਾਂ, ਜੁੱਤੀ ਰਹਿ ਗਈ। ਜਾ ਜੁੱਤੀ ਪਾ ਕੇ ਆਓ।
ਬਾਏ ਕਰ ਦੇ ਉਧਰ, ਬਾਏ।
ਬਾਏ ਕਰ ਦੇ। ਹਾਂ, ਜੁੱਤੀ ਪਾ ਕੇ ਆਓ।
ਬਾਏ।
ਚਲੋ।
ਮੈਡਮ ਜੀ, ਮੈਡਮ ਜੀ ਜਾਓ। ਆ ਕੀ?
ਆਓ, ਸਮਾਨ ਵਿੱਚ ਪਾ।
ਰੁਕ ਜਾ, ਆ ਕੀ ਹੋਇਆ?
ਇਹ ਮੈਂ ਉਹ ਵਾਲਾਂ ਲਾਉਣ ਨੂੰ
ਆ ਰਿਹਾ।
ਲਾਉਣ ਵਾਸਤੇ ਹੁੰਦਾ ਜਿਹੜਾ। ਵਿੱਚ ਨੇ ਦੋ ਨੇ ਉਹ।
ਇਹਨਾਂ ਤਰ੍ਹਾਂ ਚ ਲਾਈ ਜਾਂਦੇ ਨੇ।
ਇਹ ਲਾ ਕੇ ਇਹਦੇ ਉੱਤੇ ਨਹੁੰ ਲਾਈ ਲਾਈ ਦੇ ਨੇ।
ਪਤਾ ਨਹੀਂ, ਪਤਾ ਲਾਈ ਨਹੀਂ
ਆਪਾਂ ਨੇਲਸ ਦੇ ਉੱਤੇ ਵੀ ਆਰਟ ਕਰਾ ਸਕਦੇ ਹਾਂ। ਬਹੁਤ ਵਧੀਆ ਆਰਟ ਕਰਦੇ ਆ, ਮੈਨੂੰ ਵੀ ਆਉਂਦੀ ਹੈ।
ਅੱਜ ਜੀ ਆਪਣਾ ਆਇਆ ਸੰਧਾਰਾ ਤੇ ਨਾਲ ਦੇ ਕੇ ਗਏ ਆ ਮੰਮੀ ਕੱਪੜੇ ਸੰਧਾਰੇ ਦੇ, ਸਾਉਣ ਮਹੀਨੇ ਦੇ। ਤੇ ਹੁਣ ਪਾ ਕੇ ਦੇਖਣ ਲੱਗੀ ਆ, ਕਹਿੰਦੀ ਮੈਂ ਪਾ ਕੇ ਦੇਖਣੇ ਨੇ। ਮੈਂ ਕਿਹਾ ਚੱਲ ਪਾ ਕੇ ਦੇਖ ਲੈ। ਉਹ ਸਾਡੇ ਪਏ ਨੇ, ਮੇਰਾ ਤੇ ਨਵੂ ਦੇ ਪਾਪਾ ਦਾ ਤੇ ਨਵੂ ਦੇ ਦਾਦੂ ਦਾ ਤੇ ਮੰਮੀ ਦਾ ਵੀ ਸੀਗਾ, ਤੇ ਮੰਮੀ ਦਾ ਆਪਾਂ ਨੇ ਸਿਉਣਾ ਭੇਜਤਾ।
ਮੰਮਾ, ਆ ਕਿਵੇਂ ਉਤਰੂਗਾ ਟੈਗ? ਐਵੇਂ ਲਾ ਕੇ ਰੱਖੇ ਆ ਟੈਗ ਨੂੰ, ਐਵੇਂ ਲਾ ਕੇ ਰੱਖਾਂ।
ਟੈਗ ਨਹੀਂ ਲਾਉਣਾ ਹੈਗਾ ਹਜੇ, ਪਹਿਲਾਂ ਪਾ ਕੇ ਦੇਖ ਪੁੱਤ।
ਹਾਂ, ਉਹੀ ਕਰਨੀ ਆ। ਟੈਗ ਵੀ ਲਾਈ ਰੱਖਾਂ। ਇੱਧਰ ਜ਼ਿਆਦਾ
ਪਾ ਲਾ, ਐਂ ਝੱਗੇ ਦੇ ਉੱਤੇ ਜੀ ਪਾ ਲਾ।
ਹੋ ਜਾ, ਮੈਂ ਸੈਟਿੰਗ ਕਰ।
ਬਾਅਦ ਚੋਂ ਪਾ ਲਈ ਇਹਨੂੰ, ਪਹਿਲਾਂ ਫਰਾਕ ਪਾ ਕੇ ਦਿਖਾ ਮਾੜੀ ਜੀ ਮੈਨੂੰ।
ਠੀਕ ਆ।
ਐਂ ਪਾ ਲਾ ਉੱਤੇ ਜੀ। ਕਿਉਂ?
ਯਾਰ,
ਫਰਾਕ ਪਾ ਕੇ ਦਾਦੀ ਨੂੰ ਦਿਖਾਉਣ ਗਈ ਆ।
ਕੁਛ ਲੱਗਿਆ ਤਾਂ ਨਹੀਂ ਮੁਝੇ।
ਕਿਉਂ, ਕੀ ਕਰਕੇ ਆਈ ਆ?
ਆਟਾ ਖਾ ਗਈ ਸੁੱਕਾ।
ਸ਼ਾਬਾਸ਼, ਪੁੱਠੇ ਕੰਮ।
ਅਰਪਣ ਨੇ ਉੱਧਰ ਤਾਰੀ ਹੋਇਆ ਕਮਰੇ ਤੇ ਚਾਦਰ ਤੇ ਰੱਖਿਆ ਹੋਇਆ, ਉਹ ਵੀ ਖਾਣ ਲੱਗੀ ਹੋਈ ਆ, ਮੈਂ ਵੀ ਖਾਣ ਲੱਗੀ ਦੀ ਆ ਖੇਡ ਦੇ ਕੋਲ।
ਵਧੀਆ। ਹੋਰ ਨਹੀਂ ਕੁਛ?
ਅਰਪਣ ਕਹਿੰਦੀ ਨੋਣੀ ਆ ਫਾਕ। ਮੈਂ ਪੁੱਛਿਆ ਨੋਣੀ, ਅਰਪਣ ਕਹਿੰਦੀ ਹਾਂਜੀ ਦੀਦੀ। ਹੁਣ ਪਤਾ ਨਹੀਂ ਹੁਣ ਕਿੱਧਰ ਚਾ ਚੜਿਆ ਆ। ਹਾਂਜੀ ਹਾਂਜੀ ਕਹਿੰਦੀ ਦਾਦੀ।
ਆ ਕੀ ਹੋ ਰਿਹਾ? ਹੈਂ?
ਪਤਲੀ ਨਹੀਂ ਮੈਂ ਜ਼ਿਆਦਾ।
ਕਿਉਂ?
ਢਿੱਡ ਅੰਦਰ ਵਾੜਿਆ।
ਐਦਾਂ ਕੀ ਪਤਲੀ ਹੋਣਾ?
ਹੁਣ ਠੀਕ ਆ, ਹੁਣ ਪਤਲੀ, ਪਹਿਲਾਂ ਮੋਟੀ।
ਨਾ, ਐ ਨਾ ਕਰ।
ਅੱਗੇ ਮੈਂ ਐਵੇਂ ਹੁੰਦੀ ਸੀਗੀ, ਹੁਣ।
ਲਾ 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 ਲੈ। ਲਓ ਜੀ, ਇਹਦੇ ਵਿੱਚ ਆਇਆ ਸੀ ਆਪਣਾ ਸ਼ਿੰਗਾਰ ਦਾ ਸਮਾਨ। ਇਹ ਆਪਾਂ ਟੋਕਰੀ ਰੱਖਾਂਗੇ ਸਾਂਭ ਕੇ ਤੇ ਆਪਣੇ ਕਿਸੇ ਕੰਮ ਆਊਗੀ। ਆਪਾਂ ਵੀ ਇਹ ਤੋਂ ਕੋਈ ਕੰਮ ਲਵਾਂਗੇ ਤੇ ਦੇਖਦੇ ਕੀ ਕੰਮ ਲੈਂਦੇ ਆ। ਤੇ ਅੱਜ ਜੀ ਇੰਨੀ ਹੀ ਵੀਡੀਓ ਅੱਜ, ਤੇ ਸਾਡੀ ਵੀਡੀਓ ਨੂੰ ਜੀ ਫੁੱਲ ਫੁੱਲ ਵਾਚ ਕਰਿਆ ਕਰੋ, ਪੂਰੀ ਦੇਖਿਆ ਕਰੋ।
ਮੰਮਾ, ਮੈਂ ਇੱਕ ਚੀਜ਼ ਕਰਨੀ ਆ।
ਤੇ ਜੀ ਮਿਲਾਂਗੇ ਤੁਹਾਨੂੰ ਆਪਾਂ ਹੁਣ ਅਗਲੀ ਨਵੀਂ ਵੀਡੀਓ ਦੇ ਨਾਲ।
ਕਰਨੀ
ਕਈ ਵਾਰੀ ਵੀਡੀਓ ਤਾਂ ਨਹੀਂ ਪੈਂਦੀ ਹੈਗੀ ਕਿਸੇ, ਮਤਲਬ ਕਿ ਕਈ ਵਾਰੀ ਇੰਨਾ ਕੰਮ, ਕਈ ਵਾਰ ਕੰਮ ਕਾਫੀ ਹੁੰਦਾ ਆ ਤੇ ਫਿਰ ਐਂ ਹੁੰਦਾ ਵੀ ਕਿਸੇ ਕਾਰਨਾਂ ਕਰਕੇ ਰਹਿ ਜਾਂਦੀ ਹੈ, ਬਸ ਤਾਂ ਕਰਕੇ ਜਿਹੜਾ ਆਪਾਂ ਵੀਡੀਓ ਨਹੀਂ ਪਾਉਂਦੇ।
ਆ ਫੜੀ ਦੇਖੀ ਆਏ।
ਆਹ ਦੇਖੋ ਇੱਧਰ
ਚਾਈਨਾ ਕਿਲੋ।
ਪੁੱਠੇ ਕੰਮ ਕਰਾ ਲਓ ਇਹਨਾਂ ਤੋਂ ਜਿੰਨੇ ਮਰਜ਼ੀ।
China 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 catwalk.
ਪੁੱਠੇ ਕੰਮ ਬਹੁਤ ਕਰਦੇ ਨੇ ਇਹ। ਓਕੇ ਜੀ, ਬਾਏ, ਮਿਲਦੇ ਆਪਾਂ ਤੁਹਾਨੂੰ ਅਗਲੀ ਨਵੀਂ ਵੀਡੀਓ ਨਾਲ। ਤੇ ਵੀਡੀਓ ਸਾਨੂੰ ਦੱਸਿਓ ਜੀ ਕਿਵੇਂ ਦੀ ਲੱਗੀ ਤੁਹਾਨੂੰ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ।